ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨਹੀਂ।
Brother, you are ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ, this is not, ਮੈਂ ਕਿਤੇ ਸੁਬਹ ਦਾ ਪ੍ਰਚਾਰ ਕਰ ਰਿਹਾ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸੋਨਲ ਦਿੱਤੇ। ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕਿਆ ਹੀ ਨਹੀਂ। ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ। ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਦੋ, ਗੱਡੀ ਲੈ ਕੇ ਚੱਲ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ।
ਛੋਟੇ ਭਰਾ ਹੋ।
ਚੱਲ ਚਲਾ, ਗੱਡੀ ਚਲਾ। ਚੱਲ ਚਲਾ, ਵੀ ਇਹਨਾਂ ਨੇ ਅੱਡੇ ਕੀਤਾ।
ਚਲੋ ਬਾਈ, ਚਲੋ ਬਾਈ।
ਰਾਜਾ ਵੜਿੰਗ
ਦੇਖੋ ਤੇ।
ਇੱਥੋਂ ਮੋੜ ਹੈ, ਮੋੜ ਕੇ ਦੇ। ਆਹੋ, ਮੋੜ ਮੋੜ, ਕੋਈ ਨਹੀਂ।
ਸਾਨੂੰ ਥੱਲੇ ਡਿੱਗੀ ਮਿਲੀ ਆ।
ਮੈਂ ਤਾਂ ਇਹਦਾ ਪ੍ਰਾਈਵੇਟ ਬੰਦਾ ਨੂੰ।
ਆਪਾਂ ਥੱਲੇ ਡਿੱਗੀ ਫੜੀ, ਅਸੀਂ ਕਹਿੰਦੇ ਥੱਲੇ ਛੱਡਦੀ ਇਹਨਾਂ ਨੇ, ਪੁਲਿਸ ਨੇ।
ਚੱਲ ਮੈਂ ਦੱਸਾਂ, ਮੈਨੂੰ ਫੜਾਈ, ਮੈਂ ਮਾਰਚ ਕਰਤੀ, ਮੈਂ ਫੜ ਹੀ ਲੈ ਤੂੰ ਲੈ ਉਹ ਫੜਾ ਦੂੰਗਾ ਸਮਾਨ।
ਲੱਗ ਗਿਆ ਕਰਨ, ਲੈ ਜਾਓ, ਲੈ ਜਾਓ, ਗੱਡੀ ਲੈ ਜਾਓ ਕਹਿੰਦਾ।
ਭੈਣ ਦੀ ਲੰਨ ਲੈਣਾ ਹਲੇ ਵਾਕਿਆ ਹੀ।
ਉਹ ਐ ਆ ਨਾ ਯਾਰ, ਇੱਥੇ ਬਹੁਤ ਸਿਆਸਤ ਆ ਵੀਰੇ ਗੱਡੀ ਲੁਧਿਆਣੇ।
ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨਹੀਂ।
Brother, you are ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ, this is not, ਮੈਂ ਕਿਤੇ ਸੁਬਹ ਦਾ ਪ੍ਰਚਾਰ ਕਰ ਰਿਹਾ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸੋਨਲ ਦਿੱਤੇ। ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕਿਆ ਹੀ ਨਹੀਂ। ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ। ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਦੋ, ਗੱਡੀ ਲੈ ਕੇ ਚੱਲ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ।
ਛੋਟੇ ਭਰਾ ਹੋ।
ਚੱਲ ਚਲਾ, ਗੱਡੀ ਚਲਾ। ਚੱਲ ਚਲਾ, ਵੀ ਇਹਨਾਂ ਨੇ ਅੱਡੇ ਕੀਤਾ।
ਚਲੋ ਬਾਈ, ਚਲੋ ਬਾਈ।
ਰਾਜਾ ਵੜਿੰਗ।
ਸਾਨੂੰ ਥੱਲੇ ਡਿੱਗੀ ਮਿਲੀ ਆ।
ਮੈਂ ਤਾਂ ਇਹਦਾ ਪ੍ਰਾਈਵੇਟ ਬੰਦਾ ਨੂੰ
ਆਪਾਂ ਥੱਲੇ ਡਿੱਗੀ ਫੜੀ, ਅਸੀਂ ਕਹਿੰਦੇ ਥੱਲੇ ਛੱਡਦੀ ਸੀ ਇਹਨਾਂ ਨੇ ਪੁਲਿਸ ਨੇ।
ਚੱਲ। ਮੈਂ ਦੱਸਾਂ, ਮੈਨੂੰ ਫੜਾਈ, ਮੈਂ ਮਾਫ ਕਰਤੀ, ਮੈਂ ਫੜ ਹੀ ਲਿਆ ਤੂੰ। ਲੈ ਉਹ ਫੜਾ ਤੂੰ ਦੱਸ।
ਲੱਗ ਗਿਆ ਕਰਨ, ਲੈ ਜਾਓ, ਲੈ ਜਾਓ ਗੱਡੀ, ਲੈ ਜਾਓ ਕਹਿੰਦਾ।
ਭੈਣ ਦੀ ਲੰਨ ਲੈਣਾ ਥੱਲੇ ਵਾਕਿਆ ਹੀ ਹੁਣ।
ਉਹ ਐ ਆ ਨਾ ਯਾਰ, ਇੱਥੇ ਬਹੁਤ ਸਿਆਸਤ ਆ ਵੀਰੇ, ਗੱਡੀ ਲੈਣੇ।
ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨੇ।
Brother, you are doing a ਧੱਕਾ with me. ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ, this is not, ਮੈਂ ਕਿਤੇ ਸੁਬਾਹ ਦਾ ਪ੍ਰਚਾਰ ਕਰ ਰਿਹਾ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸਨਲ ਦਿੱਤੇ, ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕਿਆ ਹੀ ਨਹੀਂ, ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ, ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਦੋ, ਗੱਡੀ ਲੈ ਕੇ ਚੱਲ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ।
ਛੋਟੇ ਭਰਾ ਹੋ।
ਚੱਲ ਚਲਾ, ਗੱਡੀ ਚਲਾ। ਚੱਲ ਚਲਾ, ਇਹਨਾਂ ਨੇ ਅੱਡੇ ਕੀਤਾ ਪਿਆ।
ਚਲੋ ਬਾਈ ਜੀ, ਚਲੋ ਬਾਈ ਜੀ।
ਜਿੰਦਾਬਾਦ।
ਦੇਖੋ ਤੇ
ਇੱਥੋਂ ਮੋੜ ਹੈ, ਆਹੋ ਮੋੜ ਮੋੜ, ਕੋਈ ਨਹੀਂ।
ਸਾਨੂੰ ਥੱਲੇ ਡਿੱਗੀ ਮਿਲੀ ਆ।
ਮੈਂ ਤਾਂ ਇਹਦਾ ਪ੍ਰਾਈਵੇਟ ਬੰਦਾ ਨੂੰ
ਆਪਾਂ ਥੱਲੇ ਡਿੱਗੀ ਫੜੀ, ਅਸੀਂ ਕਹਿੰਦੇ ਥੱਲੇ ਛੱਡਦੀ ਸੀ ਇਹਨਾਂ ਨੇ ਪੁਲਿਸ ਨੇ।
ਚੱਲ। ਮੈਂ ਦੱਸਾਂ, ਮੈਨੂੰ ਫੜਾਈ, ਮੈਂ ਮਾਫ ਕਰਤੀ, ਮੈਂ ਫੜ ਹੀ ਲਿਆ ਤੂੰ। ਲੈ ਉਹ ਫੜਾ ਤੂੰ ਦੱਸ।
ਲੱਗ ਗਿਆ ਕਰਨ, ਲੈ ਜਾਓ, ਲੈ ਜਾਓ ਗੱਡੀ, ਲੈ ਜਾਓ ਕਹਿੰਦਾ।
ਭੈਣ ਦੀ ਲੰਨ ਲੈਣਾ ਥੱਲੇ ਵਾਕਿਆ ਹੀ ਹੁਣ।
ਉਹ ਐ ਆ ਨਾ ਯਾਰ, ਇੱਥੇ ਬਹੁਤ ਸਿਆਸਤ ਆ ਵੀਰੇ, ਗੱਡੀ ਲੈਣੇ।
ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨੇ।
Brother, you are ਧੱਕਾ ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ। This is not, ਮੈਂ ਕਿਤੇ ਸਵੇਰ ਦਾ ਪ੍ਰਚਾਰ ਕਰ ਰਹੇ ਹਾਂ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸੋਨਲ ਦਿੱਤੇ, ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕੀਆਂ ਹੀ ਨਹੀਂ। ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ। ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਦੋ, ਗੱਡੀ ਲੈ ਕੇ ਚੱਲ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ, ਛੋਟੇ ਭਰਾ ਹੋ।
ਚੱਲ ਚਲਾ, ਗੱਡੀ ਚਲਾ। ਚੱਲ ਚਲਾ, ਵੀ ਇਹਨਾਂ ਨੇ ਅੱਧੇ ਕੀਤਾ ਬੈਂਸ।
ਸਾਨੂੰ ਥੱਲੇ ਡਿੱਗੀ ਮਿਲੀ ਆ।
ਮੈਂ ਤਾਂ ਇਹਦਾ ਪ੍ਰਾਈਵੇਟ ਬੰਦਾ ਨੂੰ।
ਆਪਾਂ ਥੱਲੇ ਡਿੱਗੀ ਫੜੀ, ਅਸੀਂ ਕਹਿੰਦੇ ਥੱਲੇ ਸੁੱਟਤੀ ਸੀ ਇਹਨਾਂ ਨੇ, ਪੁਲਿਸ ਨੇ।
ਚੱਲ। ਮੈਂ ਦੱਸਾਂ, ਮੈਨੂੰ ਫੜਾਈ, ਮੈਂ ਫਿਰ ਮਾਰਚ ਕਰਤੀ, ਮੈਂ ਫੜ ਹੀ ਲਿਆ। ਲੈ ਉਹ ਫੜਾ ਦੂੰਗਾ ਸਵਾਲ।
ਲੱਗ ਗਿਆ ਕਰਨ, ਲੈ ਜਾਓ, ਲੈ ਜਾਓ, ਗੱਡੀ ਲੈ ਜਾਓ ਕਹਿੰਦਾ।
ਭੈਣ ਦੀ ਲੰਨ ਲੈਣਾ ਹਲੇ ਵਾਕਿਆ ਹੀ ਹੁਣ।
ਉਹ ਐ ਆ ਨਾ ਯਾਰ, ਇੱਥੇ ਬਹੁਤ ਪਿਆਸ ਲੱਗ ਰਹੀ ਗੱਡੀ ਲੁਧਿਆਣੇ ਦੀ।
ਕੱਢ ਲਿਆ ਗੱਡੀ।
ਗੱਡੀਆਂ ਤਾਂ ਰੋਕੀ ਨੇ।
Brother, you are ਧੱਕਾ ਆਪਾਂ ਯੰਗ ਮੁੰਡੇ ਇੱਕ ਦੂਜੇ ਦੇ ਕੰਮ ਆਉਣਾ। This is not, ਮੈਂ ਕਿਤੇ ਸਵੇਰ ਦਾ ਪ੍ਰਚਾਰ ਕਰ ਰਹੇ ਹਾਂ।
ਮੈਂ ਸਵੇਰ ਤੋਂ
ਨੇ ਤੁਹਾਡੇ ਏਡੀਜੀਪੀ ਸਿਕਿਉਰਿਟੀ ਨੇ ਮੈਨੂੰ 18 ਪਰਸੋਨਲ ਦਿੱਤੇ, ਮੈਂ ਕਿੱਥੇ ਲੈ ਕੇ ਜਾਵਾਂ?
ਬਟ ਮੈਂ ਤਾਂ ਗੱਡੀਆਂ
ਉਹਨਾਂ ਨੇ ਮੈਨੂੰ ਜਿਪਸੀ ਇੱਕ ਦਿੱਤੀ ਹੈ, ਮੈਂ ਕਾਹਦੇ ਤੇ ਲੈ ਕੇ ਜਾਵਾਂ ਸਿਕਿਉਰਿਟੀ?
ਮੈਂ ਤਾਂ ਗੱਡੀਆਂ ਰੋਕੀਆਂ ਹੀ ਨਹੀਂ। ਮੈਂ ਤਾਂ ਆਪਣੀ ਕਾਰਵਾਈ ਕੀਤੀ, ਮੈਂ ਨਾਮ ਲਿਖੇ, ਮੈਂ ਜਾਣ ਦਿੱਤਾ, ਮੈਂ ਰੋਕਿਆ ਕਿਸੇ ਨੂੰ?
But don't do Rana ji.
But ਮੈਂ ਤਾਂ ਕੁਝ ਕੀਤਾ ਹੀ ਨਹੀਂ ਜੀ। ਮੈਂ ਤਾਂ ਕੁਝ ਕੀਤਾ ਹੀ ਨਹੀਂ।
ਆਪਾਂ ਚੱਲਦੇ ਹਾਂ ਜਨਾਬ।
ਮੈਂ ਤਾਂ ਚਾਬੀਆਂ ਵੀ ਇਹਨਾਂ ਨੂੰ
ਐ ਨਾ ਕਰੋ, ਮੈਂ ਬਦਮਾਸ਼ੀ ਕਰ ਰਿਹਾ, ਕੋਈ ਲਿਕਰ ਫੜੀ ਗਈ ਹੈ, ਗੁੰਡਾਗਰਦੀ ਹੋ ਰਹੀ ਹੈ, ਬੂਥ ਕੈਪਚਰ ਕਰ ਲਿਆ, then it's my ਪਰ ਮੇਰੇ ਕੋਲ
ਮੈਂ ਬਿਲਕੁਲ ਠੀਕ ਹੈ। ਬਟ ਮੈਂ ਗੱਡੀਆਂ ਨਹੀਂ ਰੋਕੀਆਂ, ਮੈਂ ਗੱਡੀਆਂ ਨਹੀਂ ਰੋਕੀਆਂ।
ਚਾਬੀ ਦੋ, ਗੱਡੀ ਲੈ ਕੇ ਚੱਲ।
ਚਾਬੀਆਂ ਇਹਨਾਂ ਕੋਲ ਹੀ ਹੈ, ਚਾਬੀਆਂ ਇਹਨਾਂ ਕੋਲ ਹੀ ਹੈ।
ਚੱਲ ਚਲਾ।
ਛੋਟੇ ਭਰਾ ਹੋ।
ਚੱਲ ਚਲਾ, ਗੱਡੀ ਚਲਾ। ਚੱਲ ਚਲਾ, ਵੀ ਇਹਨਾਂ ਨੇ ਅੱਧੇ ਕੀਤਾ ਬੈਂਸ।
ਚਲੋ ਬਾਈ ਜੀ, ਚਲੋ ਬਾਈ ਜੀ।